ਅਸਲਾਮ ਅਲੈਕੁਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਠਿੰਡਾ ਦੇ ਐਸਐਸਪੀ ਨੇ ਬਠਿੰਡਾ ਦੀ ਪੰਜਾਬ ਪੁਲਿਸ ਦੇ ਉਹ ਮੁਲਾਜ਼ਮੀਨ ਜਿਹੜੇ ਕਿ ਨਸ਼ੇ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੇ ਹੈਗੇ ਆ, ਉਹਨਾਂ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਹੈਗਾ ਵਾ। ਮੁਕੰਮਲ ਜਾਣਕਾਰੀ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਠਿੰਡਾ ਦੇ ਵਿੱਚ ਬਠਿੰਡੇ ਦੀ ਐਸਐਸਪੀ ਨੇ ਭੜਥੂ ਪਾ ਦਿੱਤਾ। ਅੱਜ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ। ਯਾਨੀ Narinder Deep ਨੂੰ ਲੈ ਕੇ ਪਿਛਲੇ ਕਈ ਦਿਨਾਂ ਦੇ ਵਿੱਚ ਬਹੁਤ ਵੱਡਾ ਸੰਘਰਸ਼ ਲੜ ਰਹੀ ਸੀ ਪੰਜਾਬ ਦੀ ਜਨਤਾ, ਔਰ ਦੂਜੇ ਪਾਸੇ ਇੱਕ ਹੋਰ ਨੌਜਵਾਨ ਦੇ ਨਾਲ ਇੱਕ ਐਸਐਚਓ ਦੀ ਝੜਪ ਹੋ ਜਾਂਦੀ, ਤਾਂ ਉਹਨਾਂ ਨੇ ਅੱਗੋਂ ਕਿਹਾ ਕਿ ਜੇਕਰ ਤੁਸੀਂ ਨਸ਼ਿਆਂ ਦੇ ਵਿਰੁੱਧ ਬੋਲੋਗੇ ਤਾਂ ਅਸੀਂ ਤੁਹਾਡੀਆਂ ਲੱਤਾਂ ਬਾਹਾਂ ਤੋੜ ਦਿਆਂਗੇ, ਜਿਹੜਾ ਕਿ ਇੱਕ ਨੌਜਵਾਨ ਪਹਿਲਾਂ ਵੀ ਤੋੜਿਆ ਪਿਆ ਹਸਪੀਟਲ ਦੇ ਵਿੱਚ। ਉਹਨਾਂ ਦੇ ਹੀ ਇੱਕ ਨਾਲ ਦੇ ਮੁੰਡੇ ਨੂੰ ਧਮਕੀ ਦਿੱਤੀ ਜਾਂਦੀ ਹੈ, ਜਿਹਦੇ ਕਾਰਨ ਐਸਐਸਪੀ ਬਠਿੰਡਾ ਤੱਕ ਇਹ ਗੱਲ ਪਹੁੰਚਦੀ ਆ। ਤਾਂ ਫੇਰ ਐਸਐਸਪੀ ਬਠਿੰਡਾ ਬੰਨਿਓ ਉਹਨਾਂ ਸਾਰੇ ਹੀ ਅਫਸਰਾਂ ਨੂੰ ਟੰਗਿਆ ਜਾਂਦਾ। ਤਾਂ ਇਹਦਾ ਤੁਹਾਨੂੰ ਇੱਕ ਮੈਂ ਅੱਜ ਵੀਡੀਓ ਦਿਖਾਊਂਗਾ ਕਿ ਬਠਿੰਡੇ ਦੀ ਐਸਐਸਪੀ ਨੇ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਇਹਨਾਂ ਪੰਜਾਬ ਦੇ ਉਹਨਾਂ ਪੁਲਿਸ ਵਾਲਿਆਂ ਤੇ ਜਿਨ੍ਹਾਂ ਨੇ ਪੰਜਾਬ ਦੇ ਸਾਰੇ ਲੋਕਾਂ ਨੂੰ ਸਤਾ ਲਿਆ। ਯਾਨੀ Narinder Deep ਨੂੰ ਵੀ ਲੈ ਕੇ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ, ਉਹਨੂੰ ਵੀ ਇਨਸਾਫ ਨਹੀਂ ਮਿਲ ਰਿਹਾ ਸੀ। ਤਾਂ ਸੀਆਈਏ ਸਟਾਫ ਦੇ ਕਈ ਮੈਂਬਰ ਔਰ ਦੂਜੇ ਪਾਸੇ ਇੱਕ ਐਸਐਚਓ, ਜਿਨ੍ਹਾਂ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਐਸਐਸਪੀ ਬਠਿੰਡਾ ਬੰਨਿਓ ਵੱਡਾ ਐਕਸ਼ਨ ਹੋ ਗਿਆ। ਤਾਂ ਅੱਜ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਸੁਣੋਗੇ ਕਿ ਇੱਕ ਐਸਐਚਓ ਨੇ ਕਿਵੇਂ ਧਮਕੀ ਦਿੱਤੀ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਿਵੇਂ ਪਟਾ ਫਿਰਦਾ। ਦੇਖੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ Narinder Deep ਨੂੰ ਲੈ ਕੇ ਆ, ਕਿਉਂਕਿ Narinder Deep ਨੂੰ ਲੈ ਕੇ ਵੀ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ। ਐਸਐਸਪੀ ਬਠਿੰਡਾ ਨੇ ਇੱਕ ਆਪਣੀ ਇਮਾਨਦਾਰੀ ਨਿਭਾਉਂਦੇ ਹੋਇਆਂ ਇੱਕ ਬਹੁਤ ਵੱਡੇ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਪਟਾ ਫੇਰ ਦਿੱਤਾ, ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਇਹ ਬਹੁਤ ਵੱਡਾ ਘਾਣ ਕਰਨ ਜਾ ਰਹੇ ਸੀ, ਹਾਲੇ ਇੱਕ ਹੋਰ ਅੰਜਾਮ ਦੇਣ ਜਾ ਰਿਹਾ ਸੀ ਜਿਹੜਾ ਕਿ ਐਸਐਚਓ, ਉਹਦੇ ਵੀ ਰਗੜਾ ਲੱਗ ਗਿਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। ਦੱਸ ਦਈਏ ਕਿ ਐਸਐਚਓ ਦੇ ਖਿਲਾਫ ਇਹ ਐਕਸ਼ਨ ਜਿਹੜਾ ਲਿਆ ਗਿਆ ਤਾਂ ਧਮਕਾਉਣ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਵਿੱਚ ਦੱਸਿਆ ਜਾ ਰਿਹਾ ਇੱਕ ਨੌਜਵਾਨ ਦੇ ਵੱਲੋਂ ਵੀਡੀਓ ਬਣਾ ਕੇ ਕਿ ਉਸ ਨੂੰ ਐਸਐਚਓ ਦੇ ਵੱਲੋਂ ਧਮਕਾਇਆ ਗਿਆ। ਸਾਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦਰਅਸਲ ਇੱਕ ਨੌਜਵਾਨ ਦੇ ਵੱਲੋਂ ਬੀਤੀ ਸ਼ਾਮ ਇੱਕ ਵੀਡੀਓ ਬਣਾਈ ਜਾਂਦੀ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਜਾਂਦਾ ਹੈ ਤੇ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਲਗਾਏ ਜਾਂਦੇ ਨੇ। ਉਸ ਵੱਲੋਂ ਕਿਹਾ ਜਾਂਦਾ ਕਿ ਉਸਦੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਜਿਹੜਾ ਉਹ ਵਿਕ ਰਿਹਾ ਹੈ, ਤਾਂ ਜਿਸ ਕਰਕੇ ਉਸਦੇ ਵੱਲੋਂ ਪਿੰਡ ਦੇ ਵਿੱਚ ਕੁਝ ਪੋਸਟਰ ਲਗਾਏ ਗਏ ਸੀ। ਪੋਸਟਰਾਂ ਦੇ ਵਿੱਚ ਪਿੰਡ ਵਿਕਾਊ ਜਿਹੜਾ ਉਹ ਲਿਖਿਆ ਹੋਇਆ ਸੀ। ਤਾਂ ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਲਗਾਤਾਰ ਧਮਕਾਇਆ ਜਾ ਰਿਹਾ ਸੀ, ਜਿਸ ਦੀ ਨੌਜਵਾਨ ਨੇ ਵੀਡੀਓ ਪਾ ਕੇ ਜਿਹੜਾ ਉਹ ਖੁਲਾਸਾ ਕੀਤਾ ਸੀ ਤੇ ਫਿਰ ਪੁਲਿਸ ਪ੍ਰਸ਼ਾਸਨ ਤੇ ਨੌਜਵਾਨ ਦੇ ਵੱਲੋਂ ਵੱਡੇ ਸਵਾਲ ਵੀ ਚੱਕੇ ਗਏ ਸੀ ਕਿ ਉਸ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ, ਪਰ ਪੁਲਿਸ ਵੱਲੋਂ ਉਸ ਨੂੰ ਹੀ ਜਿਹੜਾ ਧਮਕਾਇਆ ਜਾ ਰਿਹਾ ਹੈ। ਤਾਂ ਨੌਜਵਾਨ ਦੇ ਵੱਲੋਂ ਆਪਣੇ ਬੱਚਿਆਂ ਨੂੰ ਚੁੱਕ ਕੇ ਕਸਮਾਂ ਖਾਧੀਆਂ ਜਾਂਦੀਆਂ ਨੇ ਤੇ ਕਈ ਇ- ਇਲਜ਼ਾਮ ਜਿਹੜੇ ਨੇ ਉਹ ਐਸਐਚਓ ਤੇ ਲਗਾਏ ਜਾਂਦੇ ਨੇ ਕਿ ਐਸਐਚਓ ਵੱਲੋਂ ਉਸ ਨੂੰ ਬਾਰ-ਬਾਰ ਧਮਕਾਇਆ ਜਾ ਰਿਹਾ ਕਿਉਂਕਿ ਉਹ ਨਸ਼ੇ ਦੇ ਖਿਲਾਫ ਬੋਲ ਰਿਹਾ। ਤਾਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ ਬਠਿੰਡਾ ਦੇ ਐਸਐਸਪੀ ਦੇ ਵੱਲੋਂ।
ਤਾਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਆ ਬਠਿੰਡਾ ਦੀ ਐਸਐਸਪੀ। ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਵਿੱਚ ਕਿਹਾ ਕਿ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਔਰ ਦੂਜੇ ਪਾਸੇ ਬਠਿੰਡੇ ਦੀ ਐਸਐਸਪੀ ਬਹੁਤ ਇਮਾਨਦਾਰ ਨੇ, ਕਿਉਂਕਿ ਮੈਂ ਉਹਨਾਂ ਦੇ ਕਈ ਵਾਰ ਇੰਟਰਵਿਊ ਵੀ ਸੁਣੇ ਨੇ ਔਰ ਵੈਸੇ ਵੀ ਸਾਰੇ ਲੋਕ ਪੰਜਾਬ ਦੇ ਜਾਣਦੇ ਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ Narinder Deep ਸਿੰਘ ਮਾਰਿਆ ਗਿਆ, ਕਰੰਟ ਲਾ ਕੇ ਮਾਰ ਦਿੱਤਾ। ਬਹੁਤ ਵੱਡਾ ਮੁੱਦਾ ਇਹ ਪੰਜਾਬ ਦਾ, ਜਿਹਦੇ ਵਿੱਚ ਇਨਸਾਫ ਮਿਲਣਾ ਹਲੇ ਬਾਕੀ ਹੈ। ਬਠਿੰਡੇ ਦੀ ਐਸਐਸਪੀ ਪਹਿਲਾਂ ਇਹ ਐਸਐਚਓ ਤੱਕ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਹੁਣ ਵੱਡੀ ਉਮੀਦ ਜਤਾਈ ਜਾ ਰਹੀ ਹੈ ਕਿ ਭਾਈ Narinder Deep ਨੂੰ ਐਸਐਸਪੀ ਬਠਿੰਡਾ ਵੱਲੋਂ ਵੱਡੇ ਪੱਧਰ ਦੇ ਉੱਤੇ ਯਾਨੀ ਕਿ ਇਨਸਾਫ ਦਿਵਾਇਆ ਜਾਊਗਾ, ਜਿਹੜਾ ਕਿ ਉਹਨਾਂ ਦੇ ਸੀਆਈ ਸਟਾਫ ਵੱਲੋਂ ਉਹਨਾਂ ਦੇ ਉੱਤੇ ਬਹੁਤ ਵੱਡਾ ਤਸ਼ੱਦਦ ਕੀਤਾ ਗਿਆ, ਯਾਨੀ ਉਹਨੂੰ ਤਾਂ ਕਰੰਟ ਲਾ ਲਾ ਕੇ ਮਾਰ ਹੀ ਦਿੱਤਾ ਗਿਆ। ਪਰ ਆਉਣ ਵਾਲੇ ਵਕਤ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ। ਹੁਣ ਪੰਜਾਬ ਦੇ ਲੋਕ ਉਸ ਤੇ ਉਮੀਦ ਜਤਾਈ ਬੈਠੇ ਹੈ ਕਿ ਬਠਿੰਡਾ ਦੀ ਜਿਹੜੀ ਐਸਐਸਪੀ ਹੈ, ਉਹ ਜਿਵੇਂ ਕਹਿੰਦੇ ਹੁੰਦੇ ਨਾਰੀ ਸ਼ਕਤੀ ਪਹਿਲਾਂ ਬੋਲੇ ਨਾ ਬੋਲੇ, ਪਰ ਜਦੋਂ ਬੋਲਦੀ ਆ ਫਿਰ ਉਹ ਸਿਰ ਚੜ੍ਹ ਕੇ ਬੋਲਦੀ ਆ। ਤਾਂ ਇਸ ਕਰਕੇ ਪੰਜਾਬ ਦੀ ਬਠਿੰਡੇ ਦੀ ਐਸਐਸਪੀ ਬੰਨੀਓ ਬਹੁਤ ਵੱਡੇ ਐਕਸ਼ਨ ਦੇ ਵਿੱਚ ਆ ਗਈ ਹੈ। ਤਾਂ ਹੁਣ ਉਹਨਾਂ ਨੇ ਇੱਕ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ, ਤਾਂ ਹੁਣ ਉਸ ਤੇ ਵੱਡੀ ਕਾਰਵਾਈ ਕੀਤੀ ਹੈ। ਤਾਂ ਹੁਣ ਮੈਂ ਚਾਹੂੰਗਾ ਕਿ ਬਠਿੰਡੇ ਦੀ ਐਸਐਸਪੀ ਔਰ ਸਾਡੇ ਪੰਜਾਬ ਦੇ ਗੌਰਵ ਯਾਦਵ ਡੀਜੀਪੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਇਹਨਾਂ ਦੇ ਪਟਾ ਫੇਰਨ, ਕਿਉਂਕਿ ਸਾਡੇ ਪੰਜਾਬ ਦੀ ਪੁਲਿਸ ਦਾ ਇਹ ਲੋਕ ਅਕਸ ਖਰਾਬ ਕਰ ਰਹੇ ਨੇ। ਪੁਲਿਸ ਪੰਜਾਬ ਦੀ ਬਹੁਤ ਸਾਰੀ ਚੰਗੀ ਵੀ ਹੈ ਤੇ ਬਹੁਤ ਸਾਰੇ ਵਿੱਚ ਮਾੜੇ ਲੋਕ ਹੁੰਦੇ ਨੇ ਜਿਹੜੇ ਉਹ ਪੰਜਾਬ ਦੀ ਪੁਲਿਸ ਦਾ ਅਕਸ ਖਰਾਬ ਕਰਦੇ ਨੇ। ਇੱਕ ਪਾਸੇ ਤਾਂ ਕਹਿੰਦੇ ਬਈ ਨਸ਼ਿਆਂ ਦੇ ਵਿਰੁੱਧ ਯੁੱਧ ਔਰ ਦੂਜੇ ਪਾਸੇ ਲੋਕਾਂ ਦੇ ਵਿਰੁੱਧ ਯੁੱਧ। ਹੁਣ ਤੁਸੀਂ ਇਹ ਵੇਖੋ ਵੀ ਕਿੰਨੇ ਲੋਕਾਂ ਦੀਆਂ ਲੱਤਾਂ ਟੁੱਟ ਗਈਆਂ ਨੇ, ਕਿੰਨੇ ਲੋਕਾਂ ਨੂੰ ਧਮਕਾਇਆ ਜਾ ਰਿਹਾ। ਇੱਕ ਹੋਰ ਨੌਜਵਾਨ ਦਾ ਵੀਡੀਓ ਆ ਰਿਹਾ, ਜਿਹੜਾ ਇੱਕ ਗੁਰਸਿੱਖ ਬੰਦਾ, ਉਹਨੂੰ ਐਸਐਚਓ ਗਾਲਾਂ ਕੱਢ ਕੇ ਅੰਦਰ ਲੈ ਜਾਂਦਾ, ਮੁੰਸ਼ੀ ਵੀ ਲੈ ਜਾਂਦਾ ਤੇ ਉਹਨੂੰ ਵੱਡੇ ਪੱਧਰ ਦੇ ਉੱਤੇ ਉਸ ਦੀ ਕੁੱਟਮਾਰ ਹੁੰਦੀ ਆ। ਲੋਕ ਆਵਾਜ਼ ਟੀਵੀ ਤੇ ਉਹਦੀ ਖਬਰ ਪਾਈ ਗਈ ਅੱਜ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਗੁੰਡਾ ਰਾਜ ਚਲਾ ਦਿੱਤਾ ਭਗਵੰਤ ਮਾਨ ਦੀ ਪੁਲਿਸ ਨੇ, ਯਾਨੀ ਉਹ ਪੁਲਿਸ ਨੇ ਜਿਨ੍ਹਾਂ ਨੂੰ ਵੱਡੇ ਪੱਧਰ ਦੇ ਉੱਤੇ ਛੂਟ ਤਾਂ ਦਿੱਤੀ ਸੀ, ਪਰ ਇਹ ਨਹੀਂ ਕਿਹਾ ਸੀ ਵੀ ਭਾਈ ਤੁਸੀਂ ਲੋਕਾਂ ਦੇ ਪੁੱਤਾਂ ਨੂੰ ਮਾਰੋ। ਯਾਨੀ ਹੁਣ ਤੁਸੀਂ ਇਹ ਦੇਖੋ ਵੀ ਕਿੰਨੇ ਲੋਕ ਮਾਰੇ ਗਏ ਆ ਪੰਜਾਬ ਦੇ ਅੰਦਰ। ਜਸਪ੍ਰੀਤ ਸਿੰਘ ਦਾ ਐਨਕਾਊਂਟਰ ਔਰ ਫਿਰ ਉਸ ਤੋਂ ਬਾਅਦ ਕਰਨਲ ਨੂੰ ਕੁੱਟਿਆ ਜਾਂਦਾ, ਫਿਰ ਉਸ ਤੋਂ ਬਾਅਦ ਆਹ Narinder Deep ਦਾ ਜਿਹੜਾ ਕਿ ਮੁੱਦਾ ਸਾਹਮਣੇ ਆ ਗਿਆ, ਇਹਨੂੰ ਲੈ ਕੇ ਵੀ ਪੰਜਾਬ ਦੇ ਅੰਦਰ ਅੱਗ ਮੱਚੀ ਹੋਈ ਹੈ ਕਿ ਜਿੰਨਾ ਚਿਰ ਭਾਈ ਇਨਸਾਫ ਨਹੀਂ ਮਿਲਦਾ ਪੰਜਾਬ ਦੇ ਲੋਕ ਚੈਨ ਨਾਲ ਨਹੀਂ ਬਹਿੰਦੇ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਨਹੀਂ ਤਾਂ ਪੁਲਿਸ ਸਟੇਟ ਬਣ ਜਾਊਗੀ। ਜਿਹਨੂੰ ਵੀ ਤੁਹਾਨੂੰ ਲੱਗਦਾ ਕਿ ਭਾਈ ਇੱਥੇ ਗਲਤ ਹੋ ਰਿਹਾ, ਕੋਈ ਜਿਹੜਾ ਐਸਐਸਪੀ ਹੈ ਜ਼ਿਲ੍ਹੇ ਦਾ, ਵੱਡੇ ਅਧਿਕਾਰੀਆਂ ਤੱਕ ਉਹਦੀ ਜਾਣਕਾਰੀ ਪਹੁੰਚਾਉਣ ਦੀ ਜ਼ਰੂਰੀ ਹੈ, ਕਿਉਂਕਿ ਵੱਡੇ ਅਧਿਕਾਰੀਆਂ ਤੱਕ ਜੇਕਰ ਕੋਈ ਜਾਣਕਾਰੀ ਜਾਂਦੀ ਹੈ, ਜੇਕਰ ਉਹ ਕਾਰਵਾਈ ਨਹੀਂ ਕਰਦੇ, ਫਿਰ ਇੱਥੇ ਸਮਝਿਆ ਜਾਊਗਾ ਕਿ ਭਾਈ ਪ੍ਰਸ਼ਾਸਨ ਸਰਕਾਰ ਦੇ ਨਾਲ ਮਿਲਿਆ। ਤਾਂ ਹੁਣ ਕਿਤੇ ਨਾ ਕਿਤੇ ਸਰਕਾਰ ਤਾਂ ਮੈਨੂੰ ਲੱਗਦਾ ਵੀ ਨਿਖੇਧੀ ਹੈ, ਕਿਉਂਕਿ ਪੰਜਾਬ ਕਹਿ ਰਿਹਾ, ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ, ਪਰ ਕਿਤੇ ਨਾ ਕਿਤੇ ਇਮਾਨਦਾਰ ਜਿਹੜੇ ਪੁਲਿਸ ਆਫੀਸਰ ਨੇ, ਜਿਵੇਂ ਕਿ ਬਠਿੰਡੇ ਦੀ ਐਸਐਸਪੀ ਗੌਰਵ ਯਾਦਵ, ਡੀਜੀਪੀ, ਹੋਰ ਬਹੁਤ ਸਾਰੇ ਡੀਐਸਪੀ ਬਹੁਤ ਸਾਰੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਦਾ ਨਾਮ ਹੈ ਕਿ ਭਾਈ ਇਹ ਬਹੁਤ ਸਾਰੇ ਯਾਨੀ ਚੰਗੇ ਕੰਮ ਵੀ ਕਰਦੇ ਆ, ਨਿੱਜੀ ਤੌਰ ਦੇ ਉੱਤੇ ਜਨਤਾ ਦੀ ਮਦਦ ਵੀ ਬਹੁਤ ਸਾਰੇ ਪੁਲਿਸ ਅਫਸਰ ਕਰਦੇ ਨੇ। ਤਾਂ ਪੰਜਾਬ ਵਾਲੇ, ਹੁਣ ਪੰਜਾਬ ਦੇ ਲੋਕਾਂ ਨੂੰ ਆਵਾਜ਼ ਚੱਕਣ ਦੀ ਲੋੜ ਹੈ। ਮਸਲੇ ਸਾਰੇ ਤਾਂ ਹੱਲ ਹੋ ਹੀ ਜਾਣਗੇ, ਨਹੀਂ ਫੇਰ ਬਹੁਤਾ ਵਕਤ ਨਹੀਂ ਲੱਗਣਾ ਵੀ ਇਹ ਪੁਲਿਸ ਸਟੇਟ ਬਣ ਕੇ ਉੱਨੀ ਸੌ ਬਿਆਸੀ ਵਾਲੇ ਦਹਾਕੇ ਦੇ ਵਿੱਚ ਬਦਲ ਜਾਣਾ, ਤੇ ਫੇਰ ਇੱਥੇ ਨੌਜਵਾਨੀ ਦਾ ਜਿਹੜਾ ਘਾਣ ਹੋਣਾ ਕੇਪੀਐਸ ਗਿੱਲ ਵਰਗਾ ਹੋਣਾ। ਇਹ ਤੁਸੀਂ ਯਾਦ ਰੱਖਣੀ ਆ ਗੱਲ ਕਿ ਭਾਈ ਅਸੀਂ ਜਿਹੜਾ ਵੀ ਕਿਤੇ ਕੋਈ ਗਲਤ ਹੋ ਰਿਹਾ ਤਾਂ ਪਹਿਲਾਂ ਐਸਐਸਪੀ ਜਿਹੜਾ ਜ਼ਿਲ੍ਹੇ ਦਾ ਪੈਂਦਾ, ਉੱਥੋਂ ਤੱਕ ਜਾਣਕਾਰੀ ਪਹੁੰਚਾਉਣੀ ਜ਼ਰੂਰੀ ਹੈ, ਸ਼ਿਕਾਇਤ ਕਰਨੀ ਜ਼ਰੂਰੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬੀਤੇ ਦਿਨੋਂ ਬਠਿੰਡਾ ਦੇ ਇੱਕ ਨੌਜਵਾਨ ਵੱਲੋਂ ਵੀਡੀਓ ਪਾਈ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹਦੇ ਵਿੱਚ ਉਹ ਨੌਜਵਾਨ ਐਸਐਚਓ ਦੀ ਬਦਮਾਸ਼ੀ ਦੇ ਬਾਰੇ ਜ਼ਿਕਰ ਕਰਦਾ ਹੈਗਾ ਵੈ ਕਿ ਉਹਦੇ ਪਿੰਡ ਦੇ ਵਿੱਚ ਨਸ਼ਾ ਜਿਹੜਾ ਖੁੱਲੇ ਆਮ ਜਿਹੜਾ ਵੈ ਉਹ ਵਿਕਣ ਦਿਆ ਵੈ, ਨੌਜਵਾਨ ਜਿਹੜੇ ਆ ਉਹ ਕਰਦੇ ਹੈਗੇ ਆ। ਤੇ ਜਦੋਂ ਉਹਨੇ ਉਹਦਾ ਨਸ਼ਿਆਂ ਦੇ ਖਿਲਾਫ ਬੋਲਿਆ, ਆਵਾਜ਼ ਚੁੱਕੀ, ਤੇ ਜਿਹੜਾ ਐਸਐਚਓ ਸੀਗਾ ਉਹਨੇ ਉਹਨੂੰ ਧਮਕਾਇਆ ਕਿ ਅਗਰ ਤੂੰ ਬੋਲਿਆ ਤੇ ਤੇਰੀਆਂ ਵੀ ਲੱਤਾਂ ਬਾਹਾਂ ਤੋੜ ਕੇ ਜੇਲ੍ਹ ਦੇ ਅੰਦਰ ਸੁੱਟ ਦੇਵਾਂਗੇ, ਜਿਸ ਤਰ੍ਹਾਂ ਕਿ ਪਹਿਲੇ ਇੱਕ ਨੌਜਵਾਨ ਦੀਆਂ, ਜਿਹੜਾ ਕਿ ਹਸਪੀਟਲ ਦੇ ਵਿੱਚ ਹੈਗਾ ਵੈ, ਉਹਦੀਆਂ ਤੋੜੀਆਂ ਹੈਗੀਆਂ ਵੈ। ਤੇ ਉਸ ਨੌਜਵਾਨ ਨੇ ਐਸਐਚਓ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਸੀਗੀਆਂ, ਉਸ ਦੀ ਵੀਡੀਓ ਬਣਾ ਕੇ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਪਾਈ ਤੇ ਉਹਦੀ ਉਹ ਵੀਡੀਓ ਐਸਐਸਪੀ ਤੱਕ ਪਹੁੰਚੀ, ਜਿਸ ਤੋਂ ਬਾਅਦ ਐਸਐਸਪੀ ਨੇ ਇਮਾਨਦਾਰੀ ਨਾਲ ਆਪਣੀ ਡਿਊਟੀਆਂ ਨਿਭਾਉਂਦਿਆਂ ਹੋਇਆਂ ਇੱਕ ਵੱਡਾ ਐਕਸ਼ਨ ਲੈ ਲਿਆ।